ਭਾਰਤੀ ਜਨਤਾ ਪਾਰਟੀ ਪਟਿਆਲਾ ਜਿਲੇ ਦੇ ਦਿਹਾਤੀ ਦੇ ਪ੍ਰਧਾਨ ਹਰਮੇਸ਼ ਗੋਇਲ ਜੀ ਦਾ Samana ਪਹੁੰਚਣ ਤੇ ਪਾਰਟੀ ਵਰਕਰਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਮਿਸ਼ਨ ਹੈ, ਉਹਨਾਂ ਦੀ ਜਿਹੜੀ ਗਰੰਟੀ ਹੈ, ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਪਿੰਡ ਪਿੰਡ ਤੇ ਜਾ ਕੇ ਹਰ ਵਿਅਕਤੀ ਨੂੰ ਉਹ ਨੀਤੀਆਂ ਔਰ ਉਹ ਜਿਹੜੇ ਸਰਕਾਰ ਜਿਹੜੇ ਫੈਸਲੇ ਲੋਕ ਹਿੱਤ ਦੇ, ਜਿਹੜੇ ਦਬੇ ਕੁਚਲੇ ਲੋਕ ਹੈ, ਉਨ ਲੋਕਾਂ ਦੇ ਲਈ ਕੇਂਦਰ ਸਰਕਾਰ ਕਿਸ ਤਰ੍ਹਾਂ ਕੀ ਨਵੀਂ ਯੋਜਨਾ ਲੈ ਕੇ ਆ ਰਹੀ ਹੈ, ਉਹ ਜਿਹੜੇ ਕੰਮ ਪਿਛਲੇ 10 ਸਾਲਾਂ 'ਚ ਕੀਤੇ ਹੈ, ਉਹ ਕਿੰਨੇ ਦੇਸ਼ ਦੇ ਲਈ ਲਾਭਦਾਇਕ ਸਾਬਤ ਹੋਏ ਹੈ, ਉਹ ਸਾਰੀ ਜਾਣਕਾਰੀਆਂ ਪਾਰਟੀ ਕੇ ਵਰਕਰ ਦੇ ਰਹੇ ਹਨ। ਬੀਜੇਪੀ ਦੀ ਜਿਹੜੀ ਨੀਤੀਆਂ ਹੈ, ਉਸ ਨੀਤੀਆਂ ਨੂੰ ਕਿਸ ਤਰ੍ਹਾਂ ਤੁਸੀਂ ਹਲਕੇ ਦੇ ਵਿੱਚ ਪਹੁੰਚਾ ਰਹੇ ਹੋ ਜੀ, ਦੱਸੋ।
ਸਭ ਤੋਂ ਪਹਿਲਾਂ ਮੈਂ ਸਾਡੇ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਦੂਜੀ ਵਾਰੀ ਪ੍ਰਧਾਨ ਬਣਾ ਕੇ ਨਵਾਜਿਆ। ਮੈਂ ਸਾਰੀ ਪਾਰਟੀ ਦਾ, ਜਾਖੜ ਸਾਹਿਬ ਤੇ ਹਾਈ ਕਮਾਂਡ ਦਾ ਧੰਨਵਾਦੀ ਹਾਂ। ਪਾਰਟੀ ਦਾ ਜੋ ਵੀ ਮਿਸ਼ਨ ਆ, ਜੋ 2024 ਦਾ ਸਾਡਾ ਘਰ ਘਰ ਅਸੀਂ ਇਹਨੂੰ ਪਹੁੰਚਾ ਰਹੇ ਆ, ਸਾਰੇ ਸਾਥ ਨਾਲ ਲੈ ਕੇ ਸਾਰਿਆਂ ਦਾ ਇਕੱਲੇ ਇਕੱਲੇ ਘਰ 'ਚ ਅਸੀਂ ਜਾ ਰਹੇ ਆ ਤੇ 2024 'ਚ ਮੋਦੀ ਜੀ ਨੂੰ ਦੁਬਾਰੇ ਸਰਕਾਰ ਬਣਾ ਕੇ ਪ੍ਰਧਾਨ ਮੰਤਰੀ ਬਣਾ ਰਹੇ ਹਾਂ ਅਸੀਂ। ਸਾਰੀ ਜਿੰਨੀ ਵੀ ਪਾਰਟੀ ਦੇ ਵਰਕਰ ਆ, ਸਾਰੇ ਇਕਜੁੱਟ ਹੋ ਕੇ ਪੂਰੇ ਕੰਮ ਕਰ ਰਹੇ ਆ। ਬਿਲਕੁਲ ਸਾਰੇ ਅਸੀਂ ਸਮੂਥਲੀ, ਜਿੰਨੀ ਪੁਰਾਣੀ ਟੀਮ ਆ ਤੇ ਨਵੀਂ ਟੀਮ ਆ, ਸਾਂਝੇ ਤੌਰ ਤੇ ਕੰਮ ਕਰ ਰਹੇ ਆ। ਸਾਡੇ ਪਟਿਆਲੇ ਸਾਊਥ 'ਚ ਨਾਭਾ, Samana ਤੇ ਸ਼ੁਤਰਾਣਾ ਕੋਈ ਵੀ ਇਦਾਂ ਦੀ ਕੋਈ ਦਿੱਕਤ ਨਹੀਂ, ਨਵੇਂ ਤੇ ਪੁਰਾਣੇ ਸਾਂਝੇ ਤੌਰ ਤੇ ਚੱਲੇ ਹੋਏ ਆ।
ਹਾਂ ਮਿਸਰਾ ਜੀ, ਤੁਸੀਂ ਕਿਆ ਕਹੋ ਜਿਹੜੇ ਸਵਾਗਤ ਕਰ ਰਹੇ ਗੋਇਲ ਸਾਹਿਬ?
ਮੈਂ ਗੋਇਲ ਸਾਹਿਬ ਦਾ ਸਮਾਣੇ ਦੇ ਵਿੱਚ ਆਉਣ ਤੋਂ, ਜ਼ਿਲ੍ਹਾ ਪ੍ਰਧਾਨ ਬਣਨ ਦੀ ਖੁਸ਼ੀ ਦੇ ਵਿੱਚ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਬਾਕੀ ਇਹਨਾਂ ਦੇ ਨਾਲ ਮੇਰਾ ਪੂਰਾ ਸਹਿਯੋਗ।
ਮੈਂ ਗੋਇਲ ਸਾਹਿਬ ਦਾ ਬਹੁਤ ਹਾਰਦਿਕ ਸਵਾਗਤ ਕਰਦਾ, ਕਿਉਂਕਿ ਬਹੁਤ ਹੀ ਬੱਬਰ ਸ਼ੇਰ ਸਾਡੇ ਪ੍ਰਧਾਨ ਸਾਨੂੰ ਮਿਲੇ ਨੇ, ਕਿਉਂਕਿ ਇਹਨਾਂ ਦੀਆਂ ਪਾਲਿਸੀਆਂ ਬਹੁਤ ਵਧੀਆ ਨੇ ਪਾਰਟੀ ਪ੍ਰਤੀ, ਹਰ ਵਰਕਰ ਦਾ ਸਤਿਕਾਰ ਕਰਦੇ ਨੇ। ਨਾਲ ਹੀ ਸਾਡੇ ਹਲਕਾ ਇੰਚਾਰਜ ਆਪਣੇ ਖੇੜਕੀ ਸਾਹਿਬ, ਉਹ ਵੀ ਸਾਨੂੰ ਬਹੁਤ ਵਧੀਆ ਲੀਡਰ ਮਿਲੇ ਹੈਗੇ ਨੇ। ਉਹਨਾਂ ਦੇ ਨਾਲ ਹੀ ਮਹਾਰਾਣੀ ਪ੍ਰਨੀਤ ਕੌਰ, ਜੈਇੰਦਰ ਕੌਰ ਸਾਡੇ ਮਹਾਨ ਲੀਡਰ ਨੇ। ਸਾਨੂੰ ਉਹਨਾਂ ਦੇ ਛਤਰ ਛਾਇਆ ਹੇਠ ਅਸੀਂ ਕੰਮ ਕਰ ਰਹੇ ਹਾਂ ਔਰ ਹਰ ਪਿੰਡ ਪਿੰਡ ਜਾ ਰਹੇ ਹਾਂ। ਸਾਨੂੰ ਡਿਊਟੀ ਲਾਈ ਹੈ ਗੋਇਲ ਸਾਹਿਬ ਨੇ, ਹਰ ਪਿੰਡ ਦੇ ਵਿੱਚ ਜਾ ਕੇ ਅਸੀਂ ਸੰਪਰਕ ਕਰ ਰਹੇ ਹਾਂ। 44 ਪਿੰਡ ਮੈਨੂੰ ਇਹਨਾਂ ਨੇ ਦਿੱਤੇ ਨੇ। 44 ਪਿੰਡਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਨਾਲ ਜੋੜ ਰਹੇ ਹਾਂ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਬੀਜੇਪੀ ਨੂੰ ਵੱਧ ਤੋਂ ਵੱਧ ਸੀਟਾਂ, ਵੱਧ ਤੋਂ ਵੱਧ 13 13 ਜਿੱਤ ਕੇ ਝੋਲੀ 'ਚ ਪਾਵਾਂਗੇ। ਇਹ ਸਾਡਾ ਵਿਸ਼ਵਾਸ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।